ਦੋਸਤੋ, ਕਈ ਵਾਰ ਆਪਾਂ ਕਹਿ ਦਿੰਨੇ ਆਂ ਵੀ ਯਾਰ ਆਹ ਕਿਹੋ ਜਿਹੇ ਪੰਜਾਬੀ ਗਾਣੇ ਆ ਗਏ ਨੇ, ਇਹਨਾਂ ਦੇ ਉਲਟ ਸੁਲਟ ਮਤਲਬ ਨਿਕਲਦੇ ਨੇ। ਪਰ ਕਈ ਵਾਰੀ ਆਪਣੇ ਸੋਚਣ 'ਚ ਫਰਕ ਹੁੰਦਾ ਆ। ਉਹ ਪਿੱਛੇ ਜਿਹੇ ਇੱਕ ਗਾਣਾ ਬੜਾ ਮਕਬੂਲ ਹੋਇਆ ਸੀ, ਅਖੇ ਜਿੱਥੇ ਬੰਦਾ ਮਾਰ ਕੇ ਕਸੂਰ ਪੁੱਛਦੇ, ਜੱਟ ਓਸ ਪਿੰਡ ਨੂੰ belong ਕਰਦਾ। ਹਾਲਾਤ, ਪਰਿਸਥਿਤੀਆਂ ਇਹੋ ਜਿਹੀਆਂ ਹੋ ਸਕਦੀਆਂ ਨੇ। ਇਹ ਗਾਣਾ ਵੈਸੇ ਮੈਨੂੰ ਲੱਗਦਾ ਜਮਾਂ ਸਹੀ ਹੈ ਕਿ ਜਦੋਂ ਅਸੀਂ ਨਿੱਕੇ ਨਿੱਕੇ ਹੁੰਦੇ ਸੀ ਨਾ, ਤੇ ਸਾਡਾ ਕਿਤੇ ਕੋਈ ਸ਼ਿਕਾਇਤ, ਕੋਈ ਲਾਂਭਾ ਆ ਜਾਣਾ, ਤਾਂ ਜਿਹੜਾ ਸਾਡਾ ਡੈਡੀ ਸੀ, ਚਾਚਾ ਸੀ, ਇਹਨਾਂ ਨੇ ਲਾਂਭਾ ਸੁਣਦਿਆਂ ਸਾਰ ਹੀ ਪਹਿਲਾਂ ਪੁੱਛਣਾ ਨਹੀਂ ਵੀ ਕਸੂਰ ਕਿਹਦਾ ਸੀ। ਇਹਨਾਂ ਛਿਤਰੋਲ ਲਾਹ ਦੇਣੀ ਸਾਡੀ, ਚੰਗੀ ਛਿਤਰੋਲ ਕਰ ਦੇਣੀ। ਫੇਰ ਭਾਵੇਂ ਅਗਲਾ ਕਹਿ ਹੀ ਦਵੇ, "ਉਹ ਨਹੀਂ ਯਾਰ, ਮੈਨੂੰ ਭੁਲੇਖਾ ਪੈ ਗਿਆ ਸੀ, ਇਹ ਨਹੀਂ ਸੀ ਮੁੰਡੇ।" ਉਦੋਂ ਅੱਜ ਵਾਲੇ ਹਾਲਾਤ ਨਹੀਂ ਹੁੰਦੇ ਸੀਗੇ ਵੀ ਪੁੱਛਾਂਗੇ ਅਸੀਂ ਮੁੰਡਿਆਂ ਨੂੰ, ਕੁੜੀਆਂ ਨੂੰ ਵੀ ਕਸੂਰ ਕਿਹਦਾ ਏ। ਉਦੋਂ ਬਸ ਪਹਿਲਾਂ ਛਿਤਰੋਲ ਲਾਹ ਦਿੰਦੇ ਸੀਗੇ, ਫਿਰ ਪੁੱਛਦੇ ਹੁੰਦੇ ਸੀ ਵੀ ਕਸੂਰ ਕਿਹਦਾ ਏ। ਇਹ ਗਾਣਾ ਸਹੀ ਹੈ ਵੀ ਜੱਟ ਓਸ ਪਿੰਡ ਨੂੰ belong ਕਰਦਾ, ਜਿੱਥੇ ਬੰਦਾ ਮਾਰ ਕੇ ਕਸੂਰ ਪੁੱਛਦੇ।